ਅੱਜ ਜਿਹੜੇ ਜੇਲ੍ਹਾਂ 'ਚ ਸੜ ਰਹੇ ਆ, ਉਹ ਸੁਖਬੀਰ ਦੀ ਵਜ਼ੀਰੀ ਕਰਕੇ ਸੜ ਰਹੇ ਆ। ਜੇ ਉਦਣ ਟੌਹੜਾ ਸਾਹਿਬ ਦੀ ਗੱਲ ਮੰਨ ਕੇ ਸ਼ਰਤਾਂ ਨਾਲ ਹਮਾਇਤ ਦਿੱਤੀ ਹੁੰਦੀ, ਸਿੰਘ ਰਿਹਾ ਕਰਾਏ ਹੁੰਦੇ, ਹੋਰ ਮਸਲੇ ਹੱਲ।
ਟੌਹੜਾ ਸਾਹਿਬ ਕਹਿੰਦੇ ਸੀ ਕਿ ਸ਼ਰਤਾਂ ਰੱਖ ਲਈਏ।
ਬਿਲਕੁਲ ਬਿਲਕੁਲ ਬਿਲਕੁਲ, ਟੌਹੜਾ ਸਾਹਿਬ ਨਹੀਂ, ਸਾਰੀ ਉਹ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੋਈ ਆ, ਇਹਨਾਂ ਕੋਰ ਕਮੇਟੀ ਦੀ ਮੀਟਿੰਗ ਦੇ ਫੈਸਲੇ ਨੂੰ ਰੱਦ ਕਰਕੇ ਪਰਿਵਾਰਕ ਤੌਰ ਤੇ ਵਾਜਪਾਈ ਨੂੰ ਬਿਨਾਂ ਸ਼ਰਤ ਸਮਰਥਨ ਦਿੱਤਾ।
ਹੂੰ ਹੂੰ ਹੁਣ ਕਿਵੇਂ ਵੇਖਦੇ ਹੋ ਤੁਸੀਂ ਜਿਹੜਾ ਮੇਰਾ ਪਹਿਲਾ ਸਵਾਲ ਸੀ ਕਿ ਇੱਕ ਪਾਸੇ ਬਾਗੀ ਧੜਾ, ਇੱਕ ਪਾਸੇ ਅਕਾਲੀ ਦਲ ਬਾਕੀ, ਕਿ ਜੋ ਹੋ ਰਿਹਾ ਅਕਾਲੀ ਦਲ ਦਾ?
ਦੇਖੋ, ਮੈਂ ਕਹਿੰਦਾ ਵੀ ਜਿਹੜਾ ਇਹ ਦੋਸ਼ ਆਇਤ ਪੱਤਰ ਦੇ ਕੇ ਗਏ ਆ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ, ਜਾਂ ਜੋ ਆਪਣੀਆਂ ਇਹ ਗਲਤੀਆਂ ਦਾ ਅਹਿਸਾਸ ਕਰਕੇ ਗਏ ਆ ਵੀ ਅਸੀਂ ਇਨਵੋਲਵ ਸੀ, ਅਸੀਂ ਚੁੱਪ ਰਹੇ, ਜੇ ਰਹੇ ਉਹ, ਮੈਂ ਕਹਿੰਦਾ ਵੀ ਉਹ ਦੋਸ਼ ਪੱਤਰ ਅਧੂਰਾ ਵਾ।
ਹੂੰ ਹੂੰ
ਜਿਸ ਵੀ ਬੰਦੇ ਨੇ ਉਹ ਦੋਸ਼ ਪੱਤਰ ਉਹ ਤਿਆਰ ਕੀਤਾ, ਮੈਮੋਰੈਂਡਮ ਤਿਆਰ ਕੀਤਾ ਵਾ ਜਥੇਦਾਰ ਅਕਾਲ ਤਖਤ ਸਾਹਿਬ ਵਾਲਾ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਬਹੁਤ ਵੱਡਾ ਯਾਰ ਲੱਗਦਾ ਤੇ ਵਫਾਦਾਰ ਲੱਗਦਾ, ਕਿਉਂਕਿ ਉਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਕਿਤੇ ਜ਼ਿਕਰ ਨਹੀਂ ਵੀ ਉਹਨੇ ਕੋਈ ਗਲਤੀ ਕੀਤੀ ਆ, ਉਹਦਾ ਵੀ ਕੋਈ ਦੋਸ਼ ਆ।
ਹੂੰ ਕਾਰਨ?
ਜਦੋਂ ਕਿ ਪਾਪਾਂ ਦੀ ਜੜ੍ਹ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਸ਼ੁਰੂ ਹੁੰਦੀ ਹੈ।
ਪਰ ਉਹ ਤੇ ਫਾਨੀ ਸੰਸਾਰ ਤੋਂ ਅਲਵਿਦਾ ਹੋ ਚੁੱਕੇ ਆ ਹੁਣ।
ਮੈਂ ਕਿਹਾ ਗਲਤੀਆਂ ਤਾਂ ਨਹੀਂ ਨਾ ਅਲਵਿਦਾ ਹੋ ਗਈਆਂ, ਗਲਤੀਆਂ ਤਾਂ ਨਹੀਂ ਅਲਵਿਦਾ ਹੋ ਗਈਆਂ।
ਹੂੰ ਕੀ
ਜਿਹਦੀ ਗਲਤੀ ਆ ਉਹ ਇਤਿਹਾਸ ਦੇ ਵਿੱਚ ਰਹਿਣੀ ਰਹਿਣੀ ਹੈ ਭਾਈ ਸਾਹਿਬ।
ਦੋਸ਼ੀ ਠਹਿਰਾਇਆ ਜਾ ਸਕਦਾ?
ਮੇਰੀ ਹੁਣ ਗੱਲ ਸੁਣੋ, ਜਿਹੜਾ ਵੀ ਬੰਦਾ ਇਤਿਹਾਸ ਦਾ ਦੋਸ਼ੀ ਆ, ਉਹ ਵੇਲੇ ਉਹ ਨਹੀਂ ਆਪਣਾ ਦੋਸ਼ ਮੰਨਦਾ, ਪਰ ਇਤਿਹਾਸ ਦਾ ਦੋਸ਼ੀ ਰਹਿੰਦਾ।
ਹੂੰ ਹੂੰ ਹੂੰ
ਗੰਗੂ ਇਤਿਹਾਸ ਦਾ ਦੋਸ਼ੀ ਆ ਨਾ, ਚੰਦੂ ਦੋਸ਼ੀ ਆ, ਡੋਗਰੇ ਦੋਸ਼ੀ ਆ, ਹੈਂ।
ਹੂੰ ਹੂੰ ਹੂੰ
ਆਪਾਂ ਕਹਿੰਦੇ ਆ ਵੀ ਲੌਂਗੋਵਾਲ ਨੇ ਗਦਾਰੀ ਕਰਕੇ ਸਮਝੌਤਾ ਜਿਹੜਾ ਵਾ ਕਰ ਲਿਆ, ਇਤਿਹਾਸ ਦਾ ਦੋਸ਼ੀ ਆ।
ਹੂੰ ਹੂੰ ਹੂੰ
ਇਸੇ ਤਰ੍ਹਾਂ ਜਿਹੜੀਆਂ ਸਰਦਾਰ ਪ੍ਰਕਾਸ਼ ਸਿੰਘ ਨੇ, ਬਾਦਲ ਨੇ ਗਲਤੀਆਂ ਕੀਤੀਆਂ, ਉਹ ਵੀ ਦੋਸ਼ੀ ਆ। ਉਹ ਦੋਸ਼ੀਆਂ, ਉਹ ਗਲਤੀਆਂ ਕੀ ਨੇ?
ਹੂੰ
ਇਹ ਸਿਰਫ ਚਾਰ ਕੁ ਨੁਕਤੇ ਦੇ ਗਏ ਇੱਥੇ, ਬਾਕੀ ਇਹਨਾਂ ਨੂੰ ਕਿਸੇ ਗੱਲ ਦਾ ਚੇਤਾ ਨਹੀਂ ਆਇਆ।
ਹੂੰ ਹੂੰ
ਉਹ ਕੀ ਨੇ? 1978 ਕਾਂਡ ਕਿਹਦੀ ਸਰਕਾਰ 'ਚ ਹੋਇਆ? ਜੇ ਬਰਗਾੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ 'ਚ ਹੋਇਆ, ਬਹਿਬਲ ਕਾਂਡ ਗੋਲੀ ਬਾਦਲ ਦੀ ਸਰਕਾਰ 'ਚ 1978 'ਚ
ਨਿਰੰਕਾਰੀ ਕਾਂਡ।
ਨਿਰੰਕਾਰੀ ਕਾਂਡ ਨਹੀਂ ਹੋਇਆ?
ਹੂੰ
13 ਸਿੰਘ ਉਹਨੇ ਸ਼ਹੀਦ ਨਹੀਂ ਕੀਤੇ? 78 ਉਹਨੇ ਆਪਣਾ 70 80 ਦੇ ਕਰੀਬ ਉਹਨੇ ਫੱਟੜ ਨਹੀਂ ਕੀਤੇ ਗੁਰਬਚਨ ਸਿੰਘ ਨਿਰੰਕਾਰੀ ਨੇ? ਤੇ ਕੀ ਉਹ ਸਰਕਾਰੀ ਡੀਸੀ ਦੀ ਕਾਰ 'ਚ ਜਿਹੜਾ ਵਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ 'ਚੋਂ ਬਾਹਰ ਨਹੀਂ ਕੱਢਿਆ ਉਹਨੂੰ?
ਹੂੰ
ਉਹਦਾ ਤੁਸੀਂ ਦੱਸੋ ਕੀ ਕਰੋਗੇ? ਇਹ ਗਲਤੀ ਨਹੀਂ? ਸੁਮੇਧ ਸੈਣੀ ਨੂੰ ਜਿਹੜਾ ਸੀਐਮ ਨੇ ਜਿਹੜਾ ਡੀਜੀਪੀ ਲਾਇਆ, ਉਹ ਪ੍ਰਕਾਸ਼ ਸਿੰਘ ਬਾਦਲ ਨੇ ਨਹੀਂ ਲਾਇਆ?
ਇਜ਼ਹਾਰ ਹੁਣ ਚਰਚਾਵਾਂ ਹੋਈਆਂ, ਟਿਕਟਾਂ ਹੋਈਆਂ।
ਜਿਹੜਾ ਹਜ਼ਾਰ ਆਲਮ ਨੂੰ ਟਿਕਟਾਂ ਦਿੱਤੀਆਂ ਵਾ ਅਕਾਲੀ ਦਲ ਦਾ ਜਿਹੜਾ ਵਾ, ਜਿਹਨੇ ਬਲੈਕ ਐਡਸ ਬਣਾਈਆਂ, ਸਭ ਤੋਂ ਪਹਿਲਾਂ ਸਾਡੇ ਮੁੰਡੇ ਮਾਰੇ, ਸ਼ਹੀਦ ਕੀਤੇ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹੂੰ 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 ਹੂੰ
ਉਹ ਪ੍ਰਕਾਸ਼ ਸਿੰਘ ਬਾਦਲ ਨੇ ਨਹੀਂ ਕੀਤਾ।
ਤੁਸੀਂ ਆਪਣਾ ਭਾਈ ਕੌਂਕੇ ਦੀ ਜਿਹੜੀ ਇਨਕੁਆਇਰੀ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਗੋਡੇ ਹੇਠ ਨਹੀਂ ਦੱਬੀ। ਨਕੋਦਰ ਕਾਂਡ ਦੀ ਜਿਹੜੀ ਚਾਰ ਸਾਡੇ ਫੈਡਰੇਸ਼ਨ ਦੇ ਮੁੰਡੇ ਜਿਹੜੇ ਆ ਸ਼ਹੀਦ ਕਰਤੇ ਸੀ, ਉਹ ਇਨਕੁਆਇਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਗੋਡੇ ਹੇਠ ਨਹੀਂ ਆ ਦੱਬੀ। ਪਿਆਰੇ ਪੰਜਾਬ, ਸੌਰੀ, ਗੁਰਮੀਤ ਰਾਮ ਰਹੀਮ ਨੂੰ ਜਿਹੜਾ ਵਾ ਸੀਐਮ ਹਾਊਸ ਜਿਹੜਾ ਸੱਦਿਆ, ਉਹ ਪ੍ਰਕਾਸ਼ ਸਿੰਘ ਬਾਦਲ ਨੇ ਨਹੀਂ ਸੱਦਿਆ ਪੰਜ ਸਿੰਘ ਸਾਹਿਬਾਨਾਂ ਨੂੰ?
ਸਿੰਘ ਸਾਹਿਬਾਨ ਮਾਫੀ ਦੇਣ ਵਾਸਤੇ ਜਦੋਂ ਕਿਹਾ।
ਕਦੇ ਇਸ ਤਰ੍ਹਾਂ ਇਤਿਹਾਸ ਦੇ ਵਿੱਚ ਹੋਇਆ? ਮਾਫੀ ਦੇਣ ਵਾਸਤੇ।